ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Welcome ਸਾਡੇ YouTube channel ਦੇ ਵਿੱਚ। ਅੱਜ ਜੀ ਤੁਹਾਨੂੰ ਦਿਖਾਈਏ, ਅੱਜ ਮੰਮੀ ਕੱਢ ਰਹੇ ਆ ਗੁਲਗੁਲੇ। ਮੀਂਹ ਤਾਂ ਹੈ ਨਹੀਂ ਵੈਸੇ, ਪਰ ਸਾਡਾ ਜੀ ਕਰਦਾ ਸੀਗਾ ਗੁਲਗੁਲੇ ਖਾਣ ਨੂੰ ਤੇ ਮੰਮੀ ਕਹਿੰਦੀ ਮੈਂ ਬਣਾ ਦਿੰਨੀ ਆ। ਅੱਜ ਜੀ ਤੁਹਾਨੂੰ ਦਿਖਾਈਏ ਗੁਲਗੁਲੇ। ਦੇਖੋ ਜੀ, ਮੰਮੀ ਪਕਾ ਰਹੇ ਆ ਗੁਲਗੁਲੇ। ਆ ਰਹੇ, ਬਣੀ ਜਾਂਦੇ, ਹਜੇ ਬਣੇ ਨਹੀਂ ਗੇ। ਮੰਮੀ, ਦੱਸੋ ਇਹਨੂੰ ਪਹਿਲਾਂ ਕਿਵੇਂ ਕਿਵੇਂ ਕਰਿਆ ਸੀ ਆਟੇ ਨੂੰ? ਕਾਹਦੇ 'ਚ ਭਿਉਂਤਾ ਸੀਗਾ ਗੁੜ?
ਪਹਿਲਾਂ ਦੁੱਧ 'ਚ ਗੁੜ ਭਿਉਂਤਾ ਸੀਗਾ।
ਅੱਗੇ?
ਫਿਰ ਆਟਾ ਛਾਣਿਆ, ਛਾਣ ਕੇ ਘੋਲ ਬਣਾਤਾ।
ਠੀਕ ਹੈ।
ਤੇਲ ਧਰਤਾ, ਵਿੱਚ ਪਾਤਾ।
ਹਾਂਜੀ।
ਪਕੌੜੇ ਬਣ ਗਏ, ਗੁਲਗੁਲੇ ਬਣਾ ਬਣ ਗਏ।
ਦੇਖੋ ਜੀ, ਬਣ ਰਹੀ ਰੈਸਪੀ ਗੁਲਗੁਲਿਆਂ ਦੀ। ਹੁਣ ਸਾਡਾ Gurasis ਕਹਿ ਰਿਹਾ ਕਿ ਜਿੱਦੇ ਮੀਂਹ ਪਵੇ ਨਾ ਮੰਮਾ, ਆਪਾਂ ਬਣਾਵਾਂਗੇ ਖੀਰ ਪੂੜੇ।
ਖੀਰ ਪੂੜੇ।
ਹੁਣ ਮੰਮਾ ਬਣਾਉਣਗੇ ਉਹਦੇ ਖੀਰ ਪੂੜੇ ਤੇ ਤੁਹਾਨੂੰ ਉਹ ਵੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੇ ਸਾਰਿਆਂ ਦੇ ਨਾਲ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ। ਅੱਜ ਤੁਹਾਨੂੰ ਬਾਹਰਲਾ ਵਿਊ ਵੀ ਦਿਖਾ।